ਜਿਹੜੀ ਟੀਮ ਆਈ ਹੈ ਜੀ, ਸ਼ਸ਼ੀ ਗੇਂਦੀ ਰਾਵਣ ਜੀ, ਸੋ ਪਲੀਜ਼ ਮਹਾਂਪੁਰਖਾਂ ਨੂੰ ਬੇਨਤੀ ਕਰਦਾ ਜੀ, ਰਕੇਸ਼ ਨਾਥ ਜੀ, ਪ੍ਰਦੀਪ ਟੀਨੂ ਭਾਜੀ ਕੋਟਰਵਾਲ ਜੀ ਇੱਥੇ ਪਹੁੰਚੇ ਨੇ ਅੱਜ ਦੀ ਵਿਸ਼ੇਸ਼ ਮੀਟਿੰਗ ਦੇ ਵਿੱਚ। ਸੋ
ਸਾਰੇ ਇੱਕ ਹੋਈਏ, ਸਾਡੀ ਜਥੇਬੰਦੀ ਤੀਰਥ ਦੇ ਕੰਮ ਕਰਾਉਣ ਵਿੱਚ ਪੂਰੇ ਸਹਿਯੋਗ ਕਰੂਗੀ ਔਰ ਜਿੱਥੇ ਵੀ ਸਾਡੀ ਡਿਊਟੀ ਰਹੂਗੀ, ਅਸੀਂ ਪੂਰੀ ਤਨਦੇਹੀ ਤੇ ਇਮਾਨਦਾਰੀ ਦੇ ਨਾਲ ਕੰਮ ਕਰਾਂਗੇ। ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ।
ਕਿਸੇ ਨੂੰ ਫੋਨ ਨਹੀਂ ਕੀਤਾ ਗਿਆ ਸੀ ਔਰ ਇੱਕ ਵੀਡੀਓ ਪਾਈ ਸੀ ਸਿਰਫ ਵੀ ਜਿਹੜੇ ਲੋਕ ਚਿੰਤਤ ਆ, ਜਿਨ੍ਹਾਂ ਨੂੰ ਫਿਕਰ ਆ, ਉਹ ਤਾਂ ਜ਼ਰੂਰ ਆਉਣਗੇ, ਕਿਉਂਕਿ ਤਕਰੀਬਨ ਸਾਢੇ ਤਿੰਨ ਸਾਲ ਤੋਂ ਵਾਲਮੀਕੀ ਤੀਰਥ ਦਾ ਜੋ ਹਾਲ ਆ, ਜੋ ਅਸੀਂ ਮਹਿਸੂਸ ਕੀਤਾ ਹੈ, ਮੈਨੇਜਮੈਂਟ ਕਮੇਟੀ ਕੋਈ ਹੈ ਨਹੀਂ ਹੈ, ਜੀਐਮ ਨਹੀਂ ਹੈਗਾ ਇੱਥੇ ਕੋਈ ਪਾਵਰ। ਜਿਸ ਘਰ ਦੇ ਵਿੱਚ ਕੋਈ ਮੁਖੀ ਨਾ ਹੋਵੇ, ਉਸ ਘਰ ਦਾ ਹਾਲ ਕੀ ਹੁੰਦਾ ਹੈ, ਆਪਾਂ ਸਾਰੇ ਜਾਣਦੇ ਹਾਂ। ਸੋ ਐਡਾ ਭਵਿਆ ਅਲੌਕਿਕ ਸਾਡਾ ਇਹ ਸਥਾਨ ਹੋਵੇ ਤੇ ਉਹਦੀ ਦੁਰਦਸ਼ਾ ਅਸੀਂ ਮਾਨ ਸਨਮਾਨ ਆਪਾਂ ਹੀ ਦੇਣਾ ਹੈ। ਔਰ ਅਜੇਪਾਲ ਵਾਲਮੀਕੀ ਜੀ ਜਲੰਧਰ ਤੋਂ ਇੱਕ ਮਿੰਟ ਵਾਸਤੇ ਆਪਣਾ ਸੰਬੋਧਨ ਦੇਣ ਔਰ ਟਾਈਮ ਨੂੰ ਮੱਦੇਨਜ਼ਰ ਰੱਖਦੇ ਹੋਏ, ਕਿਉਂਕਿ ਪ੍ਰਵਕਤਾ ਬਹੁਤ ਜ਼ਿਆਦੇ ਆ ਔਰ ਥੋੜੀ ਦੇਰ 'ਚ ਸਾਡੇ ਵਿੱਚ ਪਰਮ ਆਦਰਨੀय ਦਰਸ਼ਨ ਰਾਵਣ ਸਾਹਿਬ ਪਹੁੰਚ ਰਹੇ ਆ ਔਰ ਜਲੰਧਰ ਤੋਂ ਪੁਰਸ਼ੋਤਮ ਸੋਢੀ ਸਾਹਿਬ ਔਰ ਅਜੇਪਾਲ ਜੀ ਦੋ ਮਿੰਟ ਵਾਸਤੇ ਸਮੇਂ ਨੂੰ ਧਿਆਨ ਵਿੱਚ ਰੱਖਦੇ ਹੋਏ ਬੋਲਣ ਔਰ ਮੁੱਦੇ ਉਹਨਾਂ ਤੋਂ ਬਾਅਦ।
ਬਈ ਊਠ ਦੇ ਗਲ ਵਿੱਚ ਟੱਲੀ ਕਿਹੜਾ ਬੰਨੂ?
ਅਸੀਂ ਕੋਸ਼ਿਸ਼ ਕੀਤੀ ਬੰਨਣ ਦੀ।
ਮੈਂ ਦੱਸਦਾ ਨਾ, ਟੱਲੀ ਬੰਨੀ ਗ੍ਰਹਿ ਮੰਤਰੀ ਦੀ ਮਿਸਿਸ ਪਾਵਨ ਵਾਲਮੀਕੀ ਤੀਰਥ ਤੇ ਨਤਮਸਤਕ ਹੋਣ ਵਾਸਤੇ ਆਈ। ਦਰਬਾਰ 'ਚ ਕੁਛ ਨਹੀਂ ਹੋਇਆ, ਸਿਰਫ ਪਾਠ ਹੋਇਆ, ਮੂਲ ਮੰਤਰ ਦਾ ਜਾਪ ਹੋਇਆ, ਜੀਐਮ ਦੇ ਕਮਰੇ 'ਚ ਜਾ ਕੇ ਉਹਨੂੰ ਮਾਨ ਸਨਮਾਨ ਦਿੱਤਾ ਗਿਆ। ਇਹ ਸ਼ੁਰੂਆਤ ਸੀ। ਦੂਜਾ ਵਿਸ਼ਾ, ਸ਼ਹਿਰ ਦਾ ਨਵਾਂ ਡੀਸੀ ਆਇਆ, ਸ਼ਹਿਰ ਦਾ ਕਮਿਸ਼ਨਰ ਆਇਆ, ਉਹਨਾਂ ਨੂੰ ਵੀ ਜਾ ਕੇ ਦਫ਼ਤਰ ਦੇ ਵਿੱਚ ਹੀ ਮਾਨ ਸਨਮਾਨ ਦਿੱਤਾ ਗਿਆ, ਅੰਦਰ ਨਹੀਂ ਦਿੱਤਾ ਗਿਆ। ਦੂਸਰੇ ਦਿਨ ਕੋਈ ਨੇਤਾ ਆ ਗਿਆ, ਨੇਤਾ ਗਿਆ, ਮੇਰੇ ਡਬਲ ਭਾਜੀ ਬੈਠੇ, ਮੈਂ ਕਹਿ ਰਿਹਾ ਕਿ ਸੱਚਾਈ ਕਰਨੀ ਹੁੰਦੀ ਹੈ, ਉਹ ਕਦੀ ਛੁਪਦੀ ਨਹੀਂ ਹੈ। ਹੁਣ ਜੇ ਮੈਂ ਜਿਹੜੇ ਨੇਤਾ ਨੂੰ ਲਿਆਇਆ ਵਾਂ, ਮੈਂ ਉਹਨੂੰ ਮਾਨ ਸਨਮਾਨ ਦੇਣਾ ਅੰਦਰ ਜਾ ਕੇ, ਮੈਂ ਭਾਵੇਂ ਮੈਂ ਕੁਝ ਵੀ ਹੋ ਜਾਏ। ਵਿਵਾਦ ਕਿਉਂ ਹੈ ਸ਼ਸ਼ੀ ਦਾ? ਕੁੰਵਰ ਨਾਲ ਸਾਡੀ ਕੋਈ ਜ਼ਾਤੀ ਦੁਸ਼ਮਣੀ ਨਹੀਂ ਸੀ। ਇਹ ਵਿਵਾਦ ਇਸੇ ਗੱਲ ਦਾ ਹੋਇਆ ਸੀ ਕਿ ਉਹਨੂੰ ਦਰਬਾਰ ਦੇ ਵੱਲ ਪਿੱਠ ਕਰਕੇ ਪੱਗ ਬੰਨ੍ਹਾਈ ਜਾ ਰਹੀ ਸੀ, ਕਰਕੇ ਤੇ ਸੰਤ ਬੰਨਣ ਸੰਤ ਸੰਤ ਪੱਗ ਬੰਨ੍ਹਣ ਸ਼ੁਰੂਆਤ ਹੋਈ ਸੀ। ਤੇ ਜੇ ਹੁਣ ਅੱਗੇ ਤੋਂ ਅਸੀਂ ਕਸਮ ਖਾਂਦੇ ਹਾਂ, ਅਸੀਂ ਤਾਂ ਪਹਿਲਾਂ ਵੀ ਨਹੀਂ ਸੀ ਰੈਡੀ ਕੀਤਾ ਕਿ ਤੂੰ ਮਾਨ ਸਨਮਾਨ ਦਿੱਤਾ ਹੈ, ਕਿਉਂਕਿ ਪ੍ਰਮਾਤਮਾ ਦੇ ਉੱਪਰ ਕੋਈ ਮਾਨ ਸਨਮਾਨ ਨਹੀਂ ਹੈ। ਜਿਹੜਾ ਮੱਥਾ ਟੇਕਣਾ ਹੈ, ਅਸੀਂ ਉਹਨੂੰ ਬੁੱਕੇ ਦੇਣੇ ਆ। ਜਿਹੜਾ ਮੱਥਾ ਟੇਕਣਾ ਹੈ, ਉਹਨੂੰ ਦਰਬਾਰ ਸਾਹਿਬ ਦੇਣਾ, ਉਹਨੂੰ ਕੌਣ ਸੀਤਰਾ ਨੂੰ ਬੁੱਕਾ ਦਿੰਦਾ। ਜਿਹੜਾ ਮੱਥਾ ਟੇਕਣ ਜਾਵੇ, ਇੱਕ ਗੱਲ ਹੋਰ ਰੱਖੋ ਜੀ ਵੀ ਉਹਨੂੰ ਕੋਈ ਬੁੱਕਾ ਨਹੀਂ, ਕੋਈ ਸਿਹਰਾ ਨਹੀਂ, ਉਹ ਪ੍ਰਮਾਤਮਾ ਦੇ ਮੱਥਾ ਟੇਕਣ ਆਇਆ, ਸਰੋਪਾ ਬਣਦਾ, ਉਹਨੂੰ ਬਾਹਰ ਦਿਓ। ਇਹਨਾਂ ਸ਼ਬਦਾਂ ਨਾਲ ਜੇ ਮੈਂ ਵੱਧ ਘੱਟ ਬੋਲ ਗਿਆ ਹਾਂ ਤਾਂ ਸ਼ਮਾ ਕਰਨਾ ਜੀ। ਜੈ ਵਾਹਿਗੁਰੂ।
ਵੀ ਇੱਥੇ ਜੋ ਸੀ ਆਪਣੇ ਕੋਲ ਘਰ ਹੈਗਾ, ਬਾਅਦ 'ਚ ਫੋਨ ਤੇ ਗੱਲ ਕਰ ਲਿਓ, ਥੋੜਾ ਸਮਾਂ ਦਿਓ। ਸ਼ਰਾਈਨ ਬੋਰਡ ਸ਼ਰਾਈਨ ਬੋਰਡ ਦੇ ਵਿੱਚ ਲਿਖਿਆ ਪਿਆ ਵਾ ਕਿ ਪਾਵਨ ਵਾਲਮੀਕੀ ਤੀਰਥ ਲਈ ਪੁਜਾਰੀ ਤੇ ਧਰਮੱਗਿਆ ਹੋਣਾ ਚਾਹੀਦਾ। ਅਸੀਂ ਸਾਡੀ ਨਾਕਾਬਲੀਅਤ ਕਰਕੇ ਸੋਲਾਂ ਤੋਂ ਲੈ ਕੇ ਅੱਜ ਤੱਕ ਨਾ ਕੋਈ ਪੁਜਾਰੀ ਤੇ ਨਾ ਕੋਈ ਧਰਮੱਗਿਆ, ਤੇ ਜਿਹੜੀ ਉਹ ਸਰਕਾਰ ਦੀ ਸਾਡੀ ਨਾਕਾਮੀ ਆ, ਜਿਹੜਾ ਸਾਨੂੰ ਪਤਾ ਹੀ ਨਹੀਂ ਹਜੇ ਤੱਕ। ਇੱਕ ਜਿਹੜਾ ਵਿੱਤ ਸੈਕਟਰੀ ਆ, ਉਹੀ ਬਜਟ ਬਣਾ ਰਿਹਾ ਪਿਆ ਵਾ ਪੰਜਾਬ ਸਰਕਾਰ ਦਾ, ਉਹੀ ਪੂਰਾ ਸ਼ਰਾਈਨ ਬੋਰਡ ਚਲਾ ਰਿਹਾ ਪਿਆ ਵਾ। ਉਹ ਜਿਹੜਾ ਵਿੱਤ ਸੈਕਟਰੀ ਆ, ਜਿੰਨਾ ਕੁ ਬਜਟ ਪਾਸ ਕਰ ਰਿਹਾ ਪਿਆ ਵਾ, ਓਨਾ ਕੁ ਬਜਟ ਸਮਾਜ ਦੇ ਕੋਲ ਆ ਰਿਹਾ। ਇਸ ਲਈ ਉਹ ਬਜਟ ਦੇ ਉੱਪਰ ਆਪਾਂ ਪ੍ਰੈਸ਼ਰ ਪਾਈਏ ਤਾਂ ਕਿ ਸਮਾਜ ਨੂੰ ਜਿਹੜਾ ਬਣਦਾ ਜਿਹੜਾ ਬਜਟ ਆ, ਉਹ ਮਿਲੇ। ਅਗਲਾ ਜਿਹੜਾ ਹੈ ਸੋਲਰ ਪ੍ਰੋਜੈਕਟ ਜਿਹੜਾ ਪਾਵਨ ਵਾਲਮੀਕੀ ਤੀਰਥ ਤੇ ਲੱਗੇ, ਤਾਂ ਕਿ ਜਿਹੜਾ ਬਿਜਲੀ ਦੇ ਬਿੱਲ ਤੋਂ ਸਾਡੀ ਕਾਫੀ ਛੂਟ ਹੋ ਜਾਵੇ। ਉਸ ਤੋਂ ਅਗਲਾ ਜਿਹੜਾ ਆ, ਤੀਰਥ ਦੇ ਵਿੱਚ ਜਿਹੜੀਆਂ ਬਹੁਤ ਛੋਟ ਹੋਣੀ ਬਹੁਤ ਜ਼ਰੂਰੀ ਆ। ਇੱਕ ਜਿਹੜਾ ਆ ਪ੍ਰੋਟੈਕਟਿਵ ਸਿਲੀਕੋਨ ਲੇਅਰ ਤੇ ਦੂਸਰਾ ਜਿਹੜਾ ਆ ਢਾਂਚਾ ਮੇਨਟੇਨੈਂਸ ਆ, ਉਹਦੀ ਤੁਰੰਤ ਜਿਹੜੀ ਆਪਾਂ ਬਹਾਲੀ ਕਰਾਈਏ। ਇੱਕ ਜਿਹੜਾ ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਦਾ ਇੱਕ ਮਾਡਲ, ਇੱਕ ਰੈਪਲੀਕਾ ਤਿਆਰ ਹੋਵੇ, ਜਦੋਂ ਕੋਈ ਵੀ ਅਹ, ਸਾਡਾ ਰਾਜਨੀਤਿਕ ਕੋਈ ਦਰਬਾਰ ਸਾਹਿਬ ਦੀ ਤਰਜ਼ ਤੇ ਇੱਕ ਮਾਡਲ ਹੋਵੇ, ਜਿਹੜਾ ਸਰਕਾਰ ਤਿਆਰ ਸ਼ਰਾਈਨ ਬੋਰਡ ਦੇ ਅੰਡਰ ਕਰਕੇ ਦੇਵੇ ਉਹਨਾਂ ਨੂੰ ਸਨਮਾਨ ਕਰਨ ਲਈ। ਦੂਸਰਾ ਜਿਹੜਾ ਜਿਵੇਂ ਅੱਜ ਆਪਾਂ ਬੈਠੇ ਹਾਂ, ਸਾਨੂੰ ਇੱਕ ਕਾਨਫਰੰਸ ਹਾਲ ਵੀ ਚਾਹੀਦਾ ਇੱਕ ਸੁਚੱਜੇ ਢੰਗ ਨਾਲ ਬੈਠਣ ਲਈ, ਤਾਂ ਹੀ ਆਪਾਂ ਮਰਿਆਦਾ ਸਾਬਿਤ ਕਰ ਸਕਦੇ ਹਾਂ। ਨਿਯਮਤ ਸਤਸੰਗ ਨਿਰੰਤਰ ਗਤੀਵਿਧੀ ਚਲਾਉਣ ਲਈ ਸਾਨੂੰ ਭਜਨ ਮੰਡਲੀਆਂ ਦੀ ਸੋਧ ਕਰਨੀ ਪੈਣੀ ਆ। ਪੂਰੇ ਪੰਜਾਬ 'ਚ ਭਜਨ ਮੰਡਲੀਆਂ ਜਿਹੜੀਆਂ ਵਾ, ਜਿੱਦਾਂ ਹਰਿਮੰਦਰ ਸਾਹਿਬ 'ਚ ਨਿਰੰਤਰ ਸਤਸੰਗ ਹੁੰਦਾ ਆ, ਉਦਾਂ ਹੀ ਅਸੀਂ ਸਰਕਾਰ ਤੋਂ ਉਹਦਾ ਵੀ ਬਜਟ ਪੱਕਾ ਕਰਾਈਏ ਤਾਂ ਕਿ ਚੌਵੀ ਘੰਟੇ ਸਤਸੰਗ ਜਿਹੜਾ ਆ ਉਹ ਚੱਲਦਾ ਰਹੇ। ਹਾਂਜੀ, ਔਰ ਦੂਸਰਾ ਜਿਹੜਾ ਆ, ਸਾਡੇ ਕੋਲ ਅਹ, ਸ- ਅਹ, ਸਰਾਵਾਂ ਹੈਗੀਆਂ, ਉਹਨਾਂ ਦੇ ਵਿੱਚ ਕਮਰੇ ਏਸੀ, ਉਹਦੀ ਮੇਨਟੇਨੈਂਸ ਦਾ ਕੋਈ ਸਿਸਟਮ ਨਹੀਂ ਆ। ਦੂਸਰੀ ਜਿਹੜੀ ਅਹਿਮ ਗੱਲ ਆ, ਜਿਹੜਾ ਇੱਥੇ ਦਾ ਸਟਾਫ ਆ, ਉਹ ਕੇਵਲ ਔਰ ਕੇਵਲ ਵਾਲਮੀਕੀ ਮਜ਼੍ਹਬੀ ਭਾਈਚਾਰੇ ਨਾਲ ਸੰਬੰਧਿਤ ਹੋਵੇ, ਜਿਹਨਾਂ ਦੀ ਆਸਥਾ ਹੋਵੇ, ਕਿਉਂਕਿ ਉਹਨਾਂ ਦੀ ਰਹਿਤ ਮਰਿਆਦਾ ਨਹੀਂ ਹੁੰਦੀ ਤੇ ਉਹ ਡਿਊਟੀ ਤੇ ਡਿਊਟੀ ਤੇ ਪੈਸੇ ਤਾਂ ਲੈਂਦੇ ਆ, ਪਰ ਕੁਤਾਹੀਆਂ ਬਹੁਤ ਵਰਤਦੇ ਆ। ਇਸ ਲਈ ਉਹ ਵਾਲਮੀਕੀ ਭਾਈਚਾਰੇ ਤੋਂ ਹੀ ਹੋਣਾ ਬਹੁਤ ਜ਼ਰੂਰੀ ਹੈ।
ਅਗਲਾ ਜਿਹੜਾ ਹੈ ਬਾਬਾ ਵਾਲਮੀਕੀ ਤੀਰਥ, ਮਿਊਜ਼ਿਕ ਸਿਸਟਮ ਖਰਾਬ ਆ, ਬਾਕੀ ਬਾਬਾ ਸਾਹਿਬ ਦੀ ਮੂਰਤੀ ਇੱਕ ਲਗਾਤਾਰ ਜਿਹੜਾ ਆ ਕੱਲਾ ਪਾਵਨ ਵਾਲਮੀਕੀ ਪ੍ਰਗਟ ਦਿਵਸ ਹੀ ਨਹੀਂ ਹੈ ਸਾਡੇ ਕੋਲ ਮਨਾਉਣ ਲਈ। ਗੁਰੂ ਗਿਆਨਨਾਥ ਜੀ ਮਹਾਰਾਜ ਦਾ, ਸਾਡੇ ਜਿੰਨੇ ਸੰਤ ਮਹਾਂਪੁਰਸ਼ ਆ, ਉਹਨਾਂ ਸਾਰਿਆਂ ਦੇ ਜਿਹੜੇ ਵੱਡੇ ਵੱਡੇ ਤਿਉਹਾਰ ਆ, ਫੰਕਸ਼ਨ ਆ, ਉਹ ਸਾਰੇ ਸਰਕਾਰ ਉਹਨਾਂ ਲਈ ਖਾਸ ਬਜਟ ਰੱਖੇ। ਇਹ ਸ਼ਰਾਈਨ ਬੋਰਡ 'ਚ ਲਿਖਿਆ ਪਿਆ ਵਾ ਵੀ ਵਾਲਮੀਕੀ ਦੇ ਰੀਤੀ ਰਿਵਾਜ ਮਨਾਉਣ ਲਈ ਇਹ ਹੋਣਾ ਚਾਹੀਦਾ, ਪਰ ਮਿਲਦਾ ਹੀ ਕਿਉਂ ਨਹੀਂ ਹੈ? ਫਿਰ ਪਾਵਨ ਵਾਲਮੀਕੀ ਤੀਰਥ ਦੇ ਵਿੱਚ ਬਾਕੀ ਤਕਰੀਬਨ ਜਿਹੜੀਆਂ ਸਾਡੀਆਂ ਸੰਵਿਧਾਨ, ਇਹਦੇ ਵਿੱਚ ਬਦਲਾਅ ਦੀ ਜ਼ਰੂਰਤ ਆ। ਮੈਂ ਹੁਣ ਬੇਨਤੀ ਕਰੂੰਗਾ ਇਸ ਮੀਟਿੰਗ ਦਾ ਜਿਹੜਾ ਸਿੱਟਾ ਸ਼ੁਕਰਾਚਾਰਿਆ ਦਰਸ਼ਨ ਰਤਨ ਰਾਮ ਜੀ, ਸਾਨੂੰ ਆਸ ਹੈ ਕਿ ਸਾਡੇ ਸਾਰੇ ਸੰਤਾਂ ਮਹਾਂਪੁਰਸ਼ਾਂ ਦੀ ਹਜ਼ੂਰੀ ਦੇ ਵਿੱਚ ਤਕਰੀਬਨ ਸਾਰਾ ਕੁਝ ਪਾਸ ਹੋਇਆ। ਪਹਿਲਾ ਔਰ ਸੁਖਾਵਾਂ ਕਦਮ ਤੁਹਾਡੇ ਸਾਰਿਆਂ ਦੀ ਹਜ਼ੂਰੀ ਦੇ ਵਿੱਚ। ਲੋਕਾਂ ਨੇ ਬਹੁਤ ਪ੍ਰਯਾਸ ਲਾਏ ਸੀ, ਲੋਕਾਂ ਨੂੰ ਇਹ ਲੱਗਦਾ ਸੀ ਕਿ ਇਹ ਮੀਟਿੰਗ ਕਾਮਯਾਬ ਨਹੀਂ ਹੋਏਗੀ, ਪਰ ਰਾਵਣ ਸਾਹਿਬ ਜੀ, ਸਾਡੇ ਸੰਤ ਮਹਾਂਪੁਰਸ਼ ਸਾਰਿਆਂ ਨੇ ਇੱਕ ਏਦਾਂ ਦਾ ਮਾਹੌਲ ਸਿਰਜਿਆ। ਮੈਂ ਸਮਝਦਾ ਹਾਂ ਕਿ ਕਿਸੇ ਨੇ ਵੀ ਇੱਕ ਵੀ ਨੈਗੇਟਿਵ ਵਿਚਾਰ ਆਪਣੇ ਆਪਸ ਦੇ ਵਿਚਕਾਰ ਜਾਂ ਇੱਥੇ ਕਿਸੇ ਦੇ ਵੈਰ ਵਿਰੋਧ ਦੇ ਵਿੱਚ ਗੱਲ ਹੋਈ ਹੋਵੇ, ਵੱਖ-ਵੱਖ ਧੜਿਆਂ ਤੋਂ ਲੋਕ ਆਏ ਹੋਣ, ਸੰਗਠਨਾਂ ਤੋਂ ਆਏ ਹੋਣ, ਪਰ ਏਕਤਾ ਦਿਖੀ ਆ, ਉਹਦੇ ਲਈ ਤੁਹਾਡੇ ਸਾਰਿਆਂ ਦਾ ਧੰਨਵਾਦ।
ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਦਾ ਜੋ ਫੈਸਲਾ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਸਾਡੇ ਸੂਝਵਾਨ ਔਰ ਸੰਤ ਸਮਾਜ, ਇਹਦਾ ਨਿਰਣਾ ਅੱਜ ਫੈਸਲਾ ਜੋ ਮੀਟਿੰਗ ਹੋਈ ਆ, ਇਹਦਾ ਨਿਰਣਾ ਲੈ ਲਿਆ ਗਿਆ ਕਿ ਜੋ ਸ਼ਰਾਈਨ ਬੋਰਡ ਦੇ ਮੈਂਬਰ ਆ ਉਹ ਫੇਰ ਦੁਬਾਰਾ ਤੋਂ ਬਣਾਏ ਜਾਣਗੇ। ਬਾਕੀ ਜੋ ਵੀ ਪਾਵਨ ਵਾਲਮੀਕ ਤੀਰਥ ਦੇ ਉੱਤੇ ਜਿਹੜੀ ਉਹ ਮਾਫੀ ਦੀ ਗੱਲ ਆਉਂਦੀ ਆ, ਉਹ ਸੰਤ ਸਮਾਜ ਤੋਂ ਬਿਨਾਂ ਕੋਈ ਮਾਫੀ ਨਹੀਂ ਦਿੱਤੀ ਜਾਊਗੀ, ਨਾ ਉਹਦੀ ਕਬੂਲ ਹੋਏਗੀ। ਜੈ ਵਾਲਮੀਕੀ, ਹਰ ਹਰ ਵਾਲ।
ਜਿਹੜਾ ਮੰਗਲਵਾਰ ਭੰਡਾਰੀ ਪੁਲ ਦਾ ਜਿਹੜਾ
ਹਾਂ, ਉਹ ਤੇ ਉਦੋਂ ਦਾ ਨਿਮੰਤਰਣ ਅਸੀਂ ਦਿੱਤਾ ਸਾਰਿਆਂ ਨੂੰ। ਭੰਡਾਰੀ ਪੁਲ ਤੇ ਸੰਗਤ ਨੂੰ ਅਪੀਲ ਕਰਦੇ ਆ ਕਿ ਪੂਰੇ ਗਿਆਰਾਂ ਵਜੇ ਪਹੁੰਚ ਕੇ ਇਸ ਧਰਨੇ ਦਾ ਸਾਥ ਦਿਓ। ਜੈ ਵਾਲਮੀਕੀ, ਹਰ।
ਐਮਐਲਏ ਸਾਹਿਬ ਨੇ ਮਾਫੀ ਮੰਗੀ ਹੈ ਜੀ ਵੀਡੀਓ ਬਣਾ ਕੇ।
ਵੀਡੀਓ ਬਣਾ ਕੇ ਘਰੇ ਮੰਗੀ ਜਿਹੜੀ ਆ, ਉਹ ਘਰੇ ਮੰਗੀ ਉਹਨਾਂ। ਪਾਵਨ ਵਾਲਮੀਕ ਤੀਰਥ ਦੇ ਉੱਤੇ ਆਵੇ, ਸਾਡੇ ਸੰਤ ਸਮਾਜ ਕੋ ਮਾਫੀ ਮੰਗੇ।
ਉਹ ਕਬੂਲ।
ਫੈਸਲੇ ਲਏ ਗਏ ਆ ਦੋ ਤਰ੍ਹਾਂ ਦੇ। ਇੱਕ ਫੈਸਲੇ ਜਿਹੜੇ ਮਰਿਆਦਾ ਨਾਲ ਸੰਬੰਧਿਤ ਹੈ, ਜਿਹਨੂੰ ਸਾਡਾ ਸੰਤ ਸਮਾਜ ਕਾਇਮ ਕਰੇਗਾ, ਇੱਕ ਫੈਸਲਾ ਉਹ ਹੋਇਆ। ਦੂਜਾ ਫੈਸਲਾ ਜਿਹੜਾ ਸਰਕਾਰ ਦੇ ਹੱਥ 'ਚ ਹੈ, ਸ਼ਰਾਈਨ ਬੋਰਡ ਔਰ ਸ਼ਰਾਈਨ ਬੋਰਡ ਨੂੰ ਵਿਧੀਵਤ ਔਰ ਮਰਿਆਦਿਤ ਤਰੀਕੇ ਨਾਲ ਚਲਾਉਣਾ, ਕਿਉਂਕਿ ਜਿੰਨੇ ਸ਼ਰਾਈਨ ਬੋਰਡ ਹੈ ਉਹਦੇ 'ਚ ਪਹਿਲੀ ਸ਼ਰਤ ਇਹ ਹੁੰਦੀ ਬੇਸਿਕ ਵੀ ਸ਼ਰਾਈਨ ਬੋਰਡ ਜਿਸ ਵੀ ਧਰਮ ਸਥਾਨ ਦਾ ਆ, ਉਹਨਾਂ ਦੇ ਧਰਮ ਦੀ ਮਰਿਆਦਾ ਨੂੰ ਪਹਿਲਾਂ ਅੱਗੇ ਰੱਖਿਆ ਜਾਵੇ। ਸਾਡਾ ਸ਼ਰਾਈਨ ਬੋਰਡ ਬਣਾਉਣ ਲੱਗੇ ਸਰਕਾਰ ਇਹ ਨਹੀਂ ਕਰ ਰਹੀ, ਸਰਕਾਰ ਐਮਐਲਏ ਨੂੰ ਅੱਗੇ ਰੱਖ ਰਹੀ ਹੈ। ਅਸੀਂ ਇਸ ਚੀਜ਼ ਤੇ ਇਤਰਾਜ਼ ਉਠਾਇਆ ਵੀ ਸ਼ਰਾਈਨ ਬੋਰਡ ਦਾ ਹਰ ਮੈਂਬਰ ਉਹ ਹੋਏਗਾ, ਚਾਹੇ ਐਮਐਲਏ ਹੋਵੇ ਉਹ ਵੀ ਕੋਈ ਇਤਰਾਜ਼ ਨਹੀਂ, ਮੰਤਰੀ ਹੋਵੇ ਤਾਂ ਵੀ ਇਤਰਾਜ਼ ਨਹੀਂ, ਪਰ ਉਹਦੀ ਆਸਥਾ ਪਹਿਲੋਂ ਸ੍ਰਿਸ਼ਟੀਕਰਤਾ ਵਾਲਮੀਕੀ ਦਇਆਵਾਨ 'ਚ ਹੋਣੀ ਚਾਹੀਦੀ।
ਜਿਹੜਾ ਵਾ- ਜਿਹੜਾ ਬੇਅਦਬੀ ਦਾ ਮਾਮਲਾ ਸੀਗਾ, ਜਿਹੜਾ ਭਗਵਾਨ ਵਾਲਮੀਕੀ ਮੰਦਿਰ ਦੇ ਅੱਗੇ ਝਾੜੂ ਦਾ ਲੋਗੋ ਲਾਇਆ ਗਿਆ ਸੀ, ਉਹਦੇ ਬਾਰੇ ਕੀ ਜਿਹੜਾ?
ਉਹ ਮੰਗਲਵਾਰ ਦਾ ਰੱਖਿਆ ਆ ਪ੍ਰੋਟੈਸਟ ਔਰ ਕਹਿ ਦਿੱਤਾ, ਅਸੀਂ ਦੁਬਾਰਾ ਕਹਿ ਰਹੇ ਹਾਂ ਕਿ ਉਹਨਾਂ ਨੂੰ ਆ ਕੇ ਮੋਬਾਈਲ ਤੇ ਮਾਫੀਆਂ ਨਹੀਂ ਹੋਣੀਆਂ, ਉਹ ਆਣ ਆ ਕੇ ਸੰਤਾਂ ਦੇ ਅੱਗੇ ਪੇਸ਼ ਹੋਣ ਤੇ ਮਾਫੀ ਹੋ ਜਾਏਗੀ, ਨਹੀਂ ਤਾਂ ਮੰਗਲਵਾਰ ਨੂੰ ਪ੍ਰੋਟੈਸਟ ਹੋ।
ਅੱਜ ਪੰਜਾਬ ਪੱਧਰੀ ਇੱਕ ਵਿਸ਼ੇਸ਼ ਮੀਟਿੰਗ ਹੋਈ, ਜਿਹਦੇ ਪਾਵਨ ਵਾਲਮੀਕੀ ਤੀਰਥ ਦੀ ਮਰਿਆਦਾ ਰੱਖਣ ਦੇ ਵਾਸਤੇ ਸਾਰੀਆਂ ਧਾਰਮਿਕ ਸੰਸਥਾਵਾਂ, ਸੰਤ ਸਮਾਜ ਅਤੇ ਪੋਲੀਟੀਕਲ ਲੋਕ ਵੀ ਇਕੱਠੇ ਹੋਏ ਨੇ, ਜਿਹਦੇ ਤੇ ਨਿਰਣਾ ਲਿਆ ਗਿਆ ਕਿ ਇਸ ਦੀ ਮਰਿਆਦਾ ਨੂੰ ਕਾਇਮ ਕਰਨ ਵਾਸਤੇ ਕਮੇਟੀਆਂ ਬਣਨਗੀਆਂ। ਇਹਦੀ ਮਰਿਆਦਾ ਨੂੰ ਕਾਇਮ ਕਰਨ ਵਾਸਤੇ ਸਾਰੇ ਸੰਘਰਸ਼ ਲੜੇ ਜਾਣਗੇ। ਜਿਸ ਨੇ ਮਰਿਆਦਾ ਭੰਗ ਕੀਤੀ ਹੈ, ਉਹਦੇ ਵਾਸਤੇ ਭੰਡਾਰੀ ਪੁਲ ਤੇ ਠੀਕ ਗਿਆਰਾਂ ਵਜੇ ਮੰਗਲਵਾਰ ਪਹੁੰਚਣ ਦੀ ਕਿਰਪਾਲਤਾ ਕਰੋ, ਜਿਹਦੇ ਨਾਲ ਜਿਹਨਾਂ ਮਰਿਆਦਾ ਭੰਗ ਕੀਤੀ ਉਹਨੂੰ ਸਜ਼ਾ ਦਿੱਤੀ ਜਾਵੇ।
ਜਿਹੜਾ ਫੇਸਬੁੱਕ ਤੇ ਜਾਂ ਸੋਸ਼ਲ ਮੀਡੀਆ ਤੇ ਮਾਫੀ ਮੰਗੀ ਗਈ, ਪ੍ਰਵਾਨ ਹੈ?
ਇਹ ਕੋਈ ਮਾਫੀ ਆ? ਨੋ ਮਾਫੀ, ਇਹ ਨਹੀਂ ਮਾਫੀ ਹੈ।